ਨਵਰਾਤਰਿਆਂ ਵਾਸਤੇ ਸਪੈਸ਼ਲ ਆਪਾਂ ਇੱਕ ਰੈਸਪੀ ਤਿਆਰ ਕਰੀ ਹੈ, ਕਿਉਂਕਿ ਅਸੀਂ ਅਖੰਡ ਜੋਤ ਲਾਈ ਵੀ ਸੀ ਅਤੇ ਆਪਾਂ ਪਿਆਜ਼ ਅਤੇ ਲਸਣ ਵਰਤ ਨਹੀਂ ਸਕਦੇ ਘਰ, ਹੈ ਨਾ, ਅਤੇ ਇਸ ਕਰਕੇ ਆਪਾਂ ਸਿਰਫ ਟਮਾਟਰ, ਹਰੀਆਂ ਮਿਰਚਾਂ ਅਤੇ ਜੀਰੇ ਜੀਰੇ ਦੇ ਤੜਕੇ ਨਾਲ ਆਪਾਂ ਅਤੇ ਮਸਾਲਿਆਂ ਨਾਲ ਆਪਾਂ ਇੱਕ ਸਬਜ਼ੀ ਤਿਆਰ ਕਰੀ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਾ। ਵੀਡੀਓ ਜ਼ਰੂਰ ਸ਼ੇਅਰ ਕਰਿਓ। ਨਰਾਤੇ ਜਾਣੇ ਨਰਾਤੇ ਚੱਲ ਰਹੇ ਨੇ, ਮਾਤਾ ਦੇ ਦਿਨ ਚੱਲ ਰਹੇ ਨੇ, ਅਤੇ ਇਸ ਕਰਕੇ ਅਸੀਂ ਨਾ ਘਰੇ ਜੋਤ ਲਾਈ ਵੀ ਹੈਗੀ। ਜੋਤ ਦੀ ਵੀਡੀਓ ਮੈਂ ਨਾਲ ਲਾ ਦੂੰਗਾ। ਅਸੀਂ ਨਾ ਘਰੇ ਜੋਤ ਲਾਈ ਵੀ ਆ, ਅਖੰਡ ਜੋਤ, ਅਤੇ ਇਸ ਕਰਕੇ ਅਸੀਂ ਆਹ ਪਿਆਜ਼ ਅਤੇ ਲਸਣ ਵਰਤਣੇ ਵਰਤ ਨਹੀਂ ਰਹੇ ਸਬਜ਼ੀ ਦੇ ਵਿੱਚ। ਅੱਜ ਤੁਹਾਨੂੰ ਦਿਖਾਉਣੇ ਆ ਟਮਾਟਰ, ਸਿਰਫ ਟਮਾਟਰ ਅਤੇ ਹਰੀਆਂ ਮਿਰਚਾਂ ਨਾਲ ਆਲੂ ਫਲੀਆਂ ਦੀ ਸਬਜ਼ੀ ਬਣਾਵਾਂਗੇ, ਠੀਕ ਹੈ ਜੀ। ਉਹਦੇ ਵਾਸਤੇ ਆਪਾਂ ਨੂੰ ਜੀ ਇੱਕ ਟਮਾਟਰ ਚਾਹੀਦਾ। ਆਹ ਟਮਾਟਰ ਐਂ ਚੀਰ ਲੈਣਾ ਇੱਕ, ਠੀਕ ਹੈ ਜੀ। ਆਹ ਜੀ ਜੀਰਾ, ਸਿਰਫ ਜੀਰਾ ਅਤੇ ਟਮਾਟਰ। ਆਹ ਚਾਰ ਜੀ ਹਰੀਆਂ ਮਿਰਚਾਂ ਚੀਰ ਲਈਆਂ ਆਪਾਂ, ਠੀਕ ਹੈ ਜੀ। ਇਹ ਕੜਾਹੀ, ਆਹ ਜੀ ਆਪਾਂ ਕੜਾਹੀ ਧਰ ਲਈ ਸੀ ਅਤੇ ਕੜਾਹੀ ਦੇ ਵਿੱਚ ਤੇਲ ਪਾ ਲਿਆ ਸੀ ਅਤੇ ਤੇਲ ਦੇ ਵਿੱਚ ਪਾ ਲਿਆ ਸੀ ਜੀਰਾ, ਅਤੇ ਜੀਰੇ ਤੋਂ ਬਾਅਦ ਆਪਣਾ ਜੀਰਾ ਬਣ ਗਿਆ ਸੀਗਾ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤੀਆਂ ਜਿਹੜੀਆਂ ਚਾਰ ਹਰੀਆਂ ਮਿਰਚਾਂ ਚੀਰੀਆਂ ਨੇ, ਠੀਕ ਹੈ ਜੀ। ਆਹ ਹਰੀਆਂ ਮਿਰਚਾਂ ਥੋੜ੍ਹੀਆਂ ਜਿਹੀਆਂ ਪੱਕ ਜਾਣ ਤੋਂ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਆਪਣਾ ਟਮਾਟਰ। ਅਤੇ ਆਹ ਹੁਣ ਆਪਾਂ ਇਹਦੇ ਵਿੱਚ ਪਾਤੇ ਜੀ ਟਮਾਟਰ, ਠੀਕ ਆ ਜੀ। ਇਹ ਟਮਾਟਰ ਵੀ ਆਪਣੇ ਛੇਤੀ ਪੱਕ ਜਾਣਗੇ, ਬਸ ਟਮਾਟਰ ਪਾਤੇ। ਲੂਣ, ਲਾਲ ਮਿਰਚ, ਮਸਾਲਾ, ਧਨੀਆ ਪਾਊਡਰ, ਗਰਮ ਮਸਾਲਾ, ਠੀਕ ਹੈ ਜੀ। ਆਹ ਮਸਾਲੇ ਪੈ ਰਹੇ ਆ ਜਿਹੜੇ ਆਪਣੇ ਮਸਾਲੇ ਸੀ ਜੀ, ਇਹ ਆਪਾਂ ਹੁਣ ਇਹਦੇ ਵਿੱਚ ਟਮਾਟਰ ਦੇ ਵਿੱਚ ਪਾ ਤੇ, ਕਿਉਂਕਿ ਆਪਣਾ ਟਮਾਟਰ ਮਰ ਚੁੱਕਿਆ ਸੀ। ਬਾਕੀ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਮਸਾਲੇ ਚੰਗੀ ਤਰ੍ਹਾਂ ਦੀ ਬਣਨ, ਉਹ ਘੁਲਣ ਵਾਸਤੇ ਚੰਗੀ ਤਰ੍ਹਾਂ। ਆਹ ਪਾਤੀ ਜੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ। ਆਹ ਮਸ ਟਮਾਟਰ ਆਪਾਂ ਚੰਗੀ ਤਰ੍ਹਾਂ, ਜਾਣੀ ਜਿਹੜਾ ਇਹਦਾ ਮਸਾਲਾ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਰਿਸਣ ਵਾਸਤੇ ਜੀ ਆਪਾਂ ਥੋੜ੍ਹਾ ਜਿਹਾ ਪਾਤਾ ਜੀ ਇਹਦੇ ਵਿੱਚ ਪਾਣੀ। ਇਸ ਤੋਂ ਬਾਅਦ ਜਦੋਂ ਆਪਣੇ ਨੇ ਘਿਓ ਜਿਹਾ ਛੱਡਤਾ ਮਸਾਲੇ ਨੇ ਜੀ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਸਬਜ਼ੀ। ਆਹ ਆਪਣੇ ਮਸਾਲੇ ਨੇ ਜੀ ਘਿਓ ਜਿਹਾ ਛੱਡਤਾ, ਜਾਣੀ ਕਿ ਤੇਲ ਜਿਹਾ ਛੱਡਤਾ ਅਤੇ ਆਪਣਾ ਮਸਾਲਾ ਚੰਗੀ ਤਰ੍ਹਾਂ ਬਣ ਚੁੱਕਿਆ ਅਤੇ ਹੁਣ ਇਹਦੇ ਵਿੱਚ ਪਾਉਣ ਲੱਗੇ ਹਾਂ ਜੀ ਆਪਾਂ ਆਪਣੀ ਸਬਜ਼ੀ। ਪਾਓ ਮੰਮੀ ਸਬਜ਼ੀ ਪਾਓ। ਚਲੋ ਜੀ, ਆਹ ਪਾਤੀ ਜੀ ਸਬਜ਼ੀ। ਇਹ ਇੱਕ ਵਾਰ ਫੇਰ ਸੁਣ ਲਓ, ਇਹ ਬਿਨਾਂ ਪਿਆਜ਼ਾਂ ਤੋਂ ਸਬਜ਼ੀ ਬਣਾਵਾਂ, ਬਿਨਾਂ ਪਿਆਜ਼ਾਂ ਤੋਂ ਬਣਾ ਰਹੇ ਹਾਂ ਸਬਜ਼ੀ ਆਪਾਂ, ਉਹ ਵੀ ਨਰਾਤੇ ਚੱਲ ਰਹੇ ਨੇ, ਅਸੀਂ ਲਾਈ ਵੀ ਅਖੰਡ ਜੋਤ, ਤਾਂ ਕਰਕੇ। ਇਹਨੂੰ ਚੰਗੀ ਤਰ੍ਹਾਂ ਰਲਾ ਲਓ, ਚੰਗੀ ਤਰ੍ਹਾਂ ਮਿਕਸ ਕਰ ਲਓ, ਜਾਣੀ ਕਿ ਕਿ ਮਾੜਾ ਮਾੜਾ ਮਸਾਲਾ, ਮਾੜਾ ਮਾੜਾ ਨੂਨ, ਨਮਕ ਦਾ, ਮਿਰਚ ਦਾ ਦਾਣਾ ਉਹਦੇ ਵਿੱਚ ਜਾਣਾ ਚਾਹੀਦਾ ਆਲੂ ਦੇ ਉਹਦੇ ਵਿੱਚ, ਠੀਕ ਹੈ ਜੀ। ਆਹ ਦੇਖੋ, ਹਾਂ, ਐਂ ਰਲਾ ਲੈਣਾ ਚੰਗੀ ਤਰ੍ਹਾਂ।
ਸਿਰਫ ਇੱਕ ਟਮਾਟਰ, ਜੀਰਾ ਅਤੇ ਚਾਰ ਹਰੀਆਂ ਮਿਰਚਾਂ ਦੇ ਬਾਕੀ ਮਸਾਲੇ ਨਾਲ ਸਬਜ਼ੀ ਤਿਆਰ ਕਰ ਰਹੇ ਹਾਂ ਆਪਾਂ। ਜਦੋਂ ਇਹ ਸਬਜ਼ੀ ਤਿਆਰ ਹੋ ਗਈ, ਤੁਹਾਨੂੰ ਉਹਦੀ ਉਦੋਂ ਵੀ ਇਹਦੀ ਰੰਗ ਦਿਖਾਵਾਂਗੇ। ਹੁਣ ਢੱਕ ਕੇ ਰੱਖ ਦਿਓ, ਦਸ ਮਿੰਟ ਵਾਸਤੇ ਢੱਕ ਕੇ ਰੱਖ ਦਿੰਦੇ ਹਾਂ ਸਬਜ਼ੀ ਨੂੰ, ਠੀਕ ਹੈ ਜੀ। ਹਾਂਜੀ, ਸਾਡੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਆਹ ਦੇਖੋ ਬਾਈ ਜੀ, ਤੁਸੀਂ ਸਬਜ਼ੀ ਦਾ ਰੰਗ ਦੇਖੋ, ਕੋਈ ਕਹਿ ਸਕਦਾ ਕਿ ਇਹ ਬਿਨਾਂ ਪਿਆਜ਼ਾਂ ਤੋਂ ਬਣੀ ਵੀ ਆ? ਦੇਖੋ, ਨਵਰਾਤਰੇ ਸਪੈਸ਼ਲ ਸਬਜ਼ੀ ਆ ਇਹ, ਬਿਨਾਂ ਪਿਆਜ਼ਾਂ ਤੋਂ ਸਬਜ਼ੀ ਆ, ਕੋਈ ਅਦਰਕ ਨਹੀਂ, ਕੋਈ ਲਸਣ ਨਹੀਂ, ਕੁਛ ਹੋਰ ਨਹੀਂ, ਆਹ ਬਿਨਾਂ ਪਿਆਜ਼ਾਂ ਤੋਂ ਸਬਜ਼ੀ ਬਣੀ ਵੀ ਆ। ਦੇਖੋ, ਇੱਕ ਵਾਰ ਤੁਸੀਂ ਇਹ ਰੈਸਪੀ ਘਰੇ।
ਜੇ ਮੇਰੀ ਕਿਸੇ ਭੈਣ ਨੇ ਵਰਤ ਰੱਖਿਆ ਹੈ ਨਾ, ਜਾਂ ਆਪਣੇ ਘਰੇ ਅਖੰਡ ਜੋਤ ਲਾਈ ਵੀ ਆ, ਤਾਂ ਤੁਸੀਂ ਇਸ ਰੈਸਪੀ ਨਾਲ ਤੁਸੀਂ ਉਹ ਸਬਜ਼ੀ ਬਣਾ ਸਕਦੇ ਹੋ। ਪਿਆਜ਼ ਲਸਣ ਆਪਾਂ ਨਹੀਂ ਵਰਤ ਸਕਦੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਅਤੇ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ। ਇਹ ਸਪੈਸ਼ਲ ਆਪਾਂ ਨਵਰਾਤਰਿਆਂ ਵਾਸਤੇ ਸਬਜ਼ੀ ਬਣਾਈ ਆ ਸਪੈਸ਼ਲ। ਲਾਈਕ ਜ਼ਰੂਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਡੈਡੀ, ਡੈਡੀ, ਸਬਜ਼ੀ ਕਿਵੇਂ ਬਣੀ ਆ?